ਮਿਊਨਿਸਪਲ ਚੋਣਾਂ ਨੂੰ ਲੈ ਕੇ ਅਕਾਲੀ ਦਲ 'ਚ ਬਗਾਵਤ ਹੋਈ ਹੈ। ਅਕਾਲੀ ਦਲ ਦੇ ਆਪਣੇ ਅਕਾਲੀ ਦਲ ਤੋਂ ਪਰਾਏ ਹੋ ਗਏ ਨੇ। ਅਕਾਲੀ ਦਲ ਨੇ ਉਹਨਾਂ ਤੇ ਕਾਰਵਾਈ ਕੀਤੀ ਹੈ। ਕੁਲਵੰਤ ਸਿੰਘ ਜੋ ਬਹੁਤ ਵੱਡੇ ਲੀਡਰ ਸੀ ਇੱਥੋਂ ਦੇ ਔਰ ਐਮਪੀ ਦੀ ਇਲੈਕਸ਼ਨ ਲੜੇ ਸੀ, ਉਹਨਾਂ ਤੇ ਵੀ ਅਕਾਲੀ ਦਲ ਨੇ ਕਾਰਵਾਈ ਕੀਤੀ ਹੈ। ਸਾਡੇ ਨਾਲ ਬਲ- ਬਲਵੰਤ ਸਿੰਘ ਰਾਮੂਵਾਲੀਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਮੂਵਾਲੀਆ ਸਾਹਿਬ, ਇਹੋ ਜਿਹਾ ਕੀ ਹੋ ਗਿਆ, ਤੁਸੀਂ ਐਡਜਸਟ ਨਹੀਂ ਕਰ ਸਕੇ, ਸੀਟਾਂ ਨਹੀਂ ਦੇ ਪਾਏ, ਉਹ ਸੀਟਾਂ ਮੰਗ ਰਹੇ ਸੀ, ਤੁਸੀਂ ਕਾਰਵਾਈ ਕੀਤੀ?
ਜਿਹੜੇ ਬਾਗੀ ਕੱਢੇ ਹੈ, ਜੇ ਤਾਂ ਉਹ ਅਕਾਲੀ ਦਲ ਦੀ ਸ਼ਕਤੀ ਤੇ ਅਕਾਲੀ ਦਲ ਦੇ ਹਵਾਲੇ ਕਾਰਪੋਰੇਸ਼ਨ ਦੀ ਪ੍ਰਬੰਧਕੀ ਸੇਵਾ ਲਈ ਜੂਝ ਰਹੇ ਹੁੰਦੇ ਤਾਂ ਲੜਾਈ ਹੋਣੀ ਨਹੀਂ ਸੀ। ਉਹ ਅਕਾਲੀ ਦਲ ਨੂੰ ਬੇਰਹਿਮੀ ਨਾਲ ਪ੍ਰਯੋਗ ਕਰਕੇ ਇੱਕ ਆਪਣੇ ਪੁਰਾਣੇ ਧੜੇ ਦੀ ਸ਼ਕਤੀ ਵਧਾ ਕੇ ਕਾਰਪੋਰੇਸ਼ਨ ਤੇ ਕਬਜ਼ਾ ਕਰਨ ਦੀ ਖੋਟੀ ਨੀਤ ਨਾਲ ਚੋਣਾਂ ਵਿੱਚ ਤੇ ਅਕਾਲੀ ਦਲ 'ਚ ਵੜੇ ਸੀ, ਘੁਸੇ ਸੀ।
ਪਰ ਉਹ ਤਾਂ ਕਹਿੰਦੇ ਅਸੀਂ ਪੰਦਰਾਂ ਸੀਟਾਂ ਹੀ ਮੰਗੀਆਂ ਸੀਗੀਆਂ, ਤੇਤੀ ਸੀਟਾਂ ਨੇ ਤੁਹਾਡੇ ਕੋਲ, ਸਿਰਫ ਪੰਦਰਾਂ ਸੀਟਾਂ ਮੰਗੀਆਂ ਸੀ, ਉਹ ਵੀ ਨਹੀਂ ਦਿੱਤੀਆਂ ਉਹਨਾਂ ਨੂੰ।
ਦੱਸਦਾ ਨਾ, ਜਿਸ ਤਰ੍ਹਾਂ ਮੰਗੀਆਂ ਉਹ ਬੇਈਮਾਨੀ ਦੀ ਐਡੀ ਉੱਭਰਵੀਂ ਤੇ ਨਿਖਰਵੀਂ ਝਲਕ ਸੀ ਕਿ ਉਹ 'ਚ ਘਬਰਾਉਣ ਦੀ ਲੋੜ ਹੀ ਨਹੀਂ। ਉਹਨਾਂ ਨੇ ਕਿਹਾ ਮੈਨੂੰ ਵੀ ਸਾਨੂੰ ਇੱਕੀ ਸੀਟਾਂ ਸਾਨੂੰ ਤੇ ਭਾਜਪਾ ਨੂੰ ਇਕੱਠਿਆਂ ਨੂੰ ਦੇ ਦਿਓ। ਹੋਵੇ ਬੰਦਾ ਅਕਾਲੀ ਦਲ ਦਾ ਤੇ ਮੈਨੂੰ ਕਹੇ ਮੈਂ ਤੇ ਜਥੇਦਾਰ ਵਡਾਲੀ ਸੀ, ਇੱਕੀ ਸੀਟਾਂ 'ਚ ਅਸੀਂ ਵੀ ਵਿੱਚੇ ਹੋ ਜਾਂਗੇ। ਮੈਂ ਕਿਹਾ ਠੀਕ ਹੈ, ਪੱਕਾ। ਫਿਰ ਮੈਂ ਪ੍ਰਧਾਨ ਨਾਲ ਗੱਲ ਕਰ ਚੁੱਕਾ ਸੀ ਪਹਿਲਾਂ, ਗੋਲਡੀ ਸਾਹਿਬ ਨਾਲ। ਉਹ ਕਹਿੰਦੇ ਹਾਂ ਜੀ, ਸਾਡੇ ਵਾਲੇ 'ਚ ਹੀ ਉਹਨਾਂ ਨੂੰ ਪਾ ਦਿਓ। ਹੁਣ ਜਦੋਂ ਇਸ ਤਰ੍ਹਾਂ ਦੇ ਵਾਤਾਵਰਨ ਬਣ ਜਾਏ ਤਾਂ ਮੇਰੇ ਲਈ ਕੋਈ ਜ਼ਰੂਰੀ ਸੀਗਾ ਕਿ ਮੈਂ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਭਾਜਪਾ ਤੋਂ ਲੈ ਲਓ ਜਾਂ ਅਕਾਲੀ ਦਲ ਤੋਂ।
ਪਰ ਤੁਹਾਡੀ ਪਾਰਟੀ ਤਾਂ ਅੱਜ ਕੱਲ੍ਹ ਪ੍ਰਾਪਰਟੀ ਡੀਲਰਾਂ ਦੀ ਪਾਰਟੀ ਮੰਨੀ ਜਾਂਦੀ ਹੈ, ਤੇ ਦੋ ਪ੍ਰਾਪਰਟੀ ਡੀਲਰ ਕੁਲਵੰਤ ਤੇ ਐਨ ਕੇ ਸ਼ਰਮਾ ਜਦੋਂ ਇੱਕ ਪਾਸੇ ਹੋ ਜਾਣਗੇ, ਤੁਹਾਡੇ ਕਿੱਥੇ ਪੈਰ ਲੱਗਣਗੇ?
ਮੈਂ ਕਹਿੰਦਾ ਤੁਸੀਂ ਪ੍ਰਾਪਰਟੀ ਡੀਲਰ ਕਹਿੰਦੇ ਆ, ਇੱਥੇ ਜਿਨ੍ਹਾਂ ਕੋਲੇ ਆਦਿ ਕਾਲ ਤੋਂ ਖਰਬਾਂ ਦੀ ਪ੍ਰਾਪਰਟੀ ਹੈ, ਉਹ ਗੱਤੇ ਦੇ ਰੌਣ ਵਾਂਗੂ ਇੱਥੇ ਮੱਚ ਗਏ। ਇੱਥੇ ਕੀ ਨਾ ਰਹਿਣਾ, ਕਿਹੜੀਆਂ ਪ੍ਰਾਪਰਟੀਆਂ? ਇੱਥੇ ਤਾਂ ਆਉਣ ਵਾਲਾ ਸਮਾਂ ਕੁਰਬਾਨੀ ਦਾ, ਗਰੀਬੀ ਦਾ, ਬੇਰੁਜ਼ਗਾਰੀ ਦਾ, ਲੋਕਾਂ ਦੇ ਦੁੱਖਾਂ ਦਾ, ਨਤੀਜਿਆਂ ਦਾ। ਤੁਸੀਂ ਦੇਖਣਾ ਕੀ ਹੁੰਦਾ
ਜੇ ਜੇ ਕੁਲਵੰਤ ਦੁਬਾਰਾ ਪਾਰਟੀ ਸ਼ਾਮਲ ਕਰ ਲੈਂਦੀ ਹੈ ਕੁਲਵੰਤ ਨੂੰ, ਤਾਂ ਤੁਸੀਂ ਕੀ ਕਰੋਗੇ?
ਤੇ ਕਿਵੇਂ ਸ਼ਾਮਲ ਹੋਣ ਦੇ ਦਿਆਂਗੇ? ਹੋਣ ਹੀ ਨਹੀਂ ਦਿੰਦੇ, ਹੋ ਹੀ ਨਹੀਂ ਸਕਦਾ।
ਜੇ ਜੇ ਹੋ ਗਏ, ਕਿਉਂਕਿ ਉਹ ਦਾਅਵਾ ਇਸ ਤਰ੍ਹਾਂ ਦਾ ਆ ਰਿਹਾ ਉਹਨਾਂ ਦੇ ਸੂਤਰਾਂ ਵੱਲੋਂ ਕਿ ਅਸੀਂ ਫਿਰ ਇਲੈਕਸ਼ਨ ਤੋਂ ਬਾਅਦ ਮੇਅਰ ਅਸੀਂ ਇੱਥੇ ਬਣਨਾਗਾ।
ਉਹਦਾ ਤਾਂ ਦਾਅਵਾ ਇਹ ਸੀ ਵੀ ਕੋਈ ਆ ਜਾਏ ਮੈਨੂੰ ਕੋਈ ਕੱਢ ਹੀ ਨਹੀਂ ਸਕਦਾ। ਆਹ ਪਿਆ ਦੂਜਾ ਖੋਟੇ ਪੈਸੇ ਨੂੰ ਬਾਹਰ ਕੱਢਿਆ।
ਜੇ ਕਰਦੀ, ਜੇ ਪਾਰਟੀ ਲੈ ਲੈਂਦੀ ਹੈ ਤਾਂ ਤੁਸੀਂ ਛੱਡ ਦੋਗੇ ਪਾਰਟੀ?
ਕਿਵੇਂ ਪਾਰਟੀ ਪਾਰਟੀ ਲੋਕ ਰਾਜੀ ਪਾਰਟੀ ਹੈ। ਐ ਇਹ ਪ੍ਰਸਿੰਨੀ ਦੇਵੀ ਭੂਤਾਂ ਦੱਸਣ ਵਾਲੀ ਦੀ ਭੂਤ ਵਾਲਾ ਵੀ ਜਿਹਦਾ ਮਰਜ਼ੀ ਹੈ ਪੁੱਛ ਪਵਾ ਕੇ ਮੁੜ ਜੇ। ਇਹ ਪਾਰਟੀ ਹੈ ਅਕਾਲੀ ਦਲ, ਚੁਰਾਨਵੇਂ ਸਾਲ ਪੁਰਾਣੀ ਪਾਰਟੀ ਹੈ। ਜਿਹੜਾ ਅਕਾਲੀ ਦਲ ਦਾ ਕਰੀਕੁਲਮ ਹੈ ਜਿਹਦੇ
ਪਰ ਇੱਥੇ ਪਹਿਲਾਂ ਇਹ ਰਹੀ ਹਿਸਟਰੀ, ਜਿਹੜੇ ਬੰਦੇ ਕੱਢੇ ਗਏ ਵਾਪਸ ਲਏ ਗਏ, ਬਥੇਰੀ ਹਿਸਟਰੀ ਅਕਾਲੀ ਦਲ 'ਚ।
ਮੈਂ ਨਹੀਂ ਕਹਿੰਦਾ ਵੀ ਉਹ ਤੇ ਹੋਵੇ, ਲੇਕਿਨ
ਤੁਸੀਂ ਖੁਦ ਪਾਰਟੀ ਤੋਂ ਬਾਹਰ ਸੀ, ਤੁਹਾਨੂੰ ਵੀ ਲਏ।
ਨਹੀਂ, ਮੈਂ ਤਾਂ ਸੱਤਰ ਹਜ਼ਾਰ ਬੰਦੇ ਨੂੰ ਲੈ ਕੇ ਆਪਣੀ ਪਾਰਟੀ ਨੂੰ
ਕੱਲ ਨੂੰ ਸੱਤਰ ਹਜ਼ਾਰ ਕੁਲਵੰਤ ਇਕੱਠਾ ਕਰ ਲਏ ਕੋਈ, ਉਹ ਉਹ ਵੀ ਤਾਂ ਕਰ ਸਕਦੇ ਆ ਨਾ।
ਕੁਲਵੰਤ ਚਾਰ ਵਾਰਡਾਂ ਜੋਗਾ ਵਿਚਾਰਾ ਦੇਖੀ।
ਸੋ ਇਹ ਸਨ ਬਲਵੰਤ ਸਿੰਘ ਰਾਮੂਵਾਲੀਆ, ਜਿਨ੍ਹਾਂ ਦਾ ਕਹਿਣਾ ਕਿ ਕਾਰਵਾਈ ਪਾਰਟੀ ਨੇ ਕੀਤੀ ਹੈ ਅਨੁਸ਼ਾਸਨੀ, ਔਰ ਇਹ ਬਿਲਕੁਲ ਤੈਅ ਹੈ ਕਿ ਕੁਲਵੰਤ ਨੂੰ ਦੁਬਾਰਾ ਪਾਰਟੀ 'ਚ ਵਾਪਸ ਨਹੀਂ ਲਿਆ ਜਾਏਗਾ, ਔਰ ਇਸੇ ਤਰ੍ਹਾਂ ਦੀਆਂ ਕਾਰਵਾਈਆਂ ਰਾਮੂਵਾਲੀਆ ਦਾ ਕਹਿਣਾ ਕਿ ਹੁੰਦੀਆਂ ਰਹਿਣਗੀਆਂ ਜਿਹੜੇ ਵੀ ਬਗਾਵਤ ਕਰਨਗੇ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ, A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.